ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਜੀ ਤੁਹਾਨੂੰ ਸਿਖਾਵਾਂਗੇ ਵੱਟਾਂ ਵਾਲਾ ਪਰਨਾ, ਜਿੱਦਾਂ ਆਪਾਂ ਪੱਗ ਬੰਨ੍ਹਦੇ ਹਾਂ ਉੱਦਾਂ ਜੀ। ਅਤੇ ਪਰਨੇ ਦੀ ਜਿਹੜੀ ਲੈਂਥ ਉਹ ਸਾਢੇ ਚਾਰ ਮੀਟਰ ਦੀ ਆ ਜੀ, ਅਤੇ ਕੱਪੜਾ ਆਪਣਾ ਫੁੱਲ ਵੈੱਲ ਦਾ ਆ। ਅਤੇ ਬੇਸ ਬਣਾ ਕੇ ਜੀ ਪਹਿਲਾ ਲੜ ਆਪਾਂ ਲਾ ਲੈਣਾ ਜੀ ਆਪਣੀ ਅੱਧੀ ਅੱਖ ਦੇ ਵਿੱਚ ਤੇ ਉੱਪਰ, ਅਤੇ ਉਦੋਂ ਬਾਅਦ ਦੇ ਵਿੱਚੋਂ ਜੀ ਆਪਾਂ ਲੜ ਨੂੰ ਸੈੱਟ ਕਰਕੇ ਐ ਲੜ ਨੂੰ ਲੜ ਨੂੰ ਚੰਗੀ ਚੰਗੀ ਤਰ੍ਹਾਂ ਖੋਲ੍ਹ ਕੇ ਜੀ ਐਨ ਤਰੀਕੇ ਦੇ ਨਾਲ, ਅਤੇ ਜਿੱਦਾਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਲੜ ਨੂੰ ਪੂਰੀ ਤਰ੍ਹਾਂ ਖੋਲ੍ਹ ਕੇ ਐਨ ਚੰਗੀ ਤਰ੍ਹਾਂ। ਅਤੇ ਜਿਹੜਾ ਆਪਣਾ ਲੜ ਹੈ ਜੀ, ਪਹਿਲਾ ਲੜ ਲਿਆ, ਪਹਿਲੇ ਲੜ ਦੇ ਆਪਾਂ ਉੱਪਰ ਲੜ ਲਾ ਦੇਣਾ, ਅਤੇ ਲੜ ਲਾਉਣ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਪਰਨੇ ਨੂੰ ਖਿੱਚ ਕੇ ਅਤੇ ਹ ਥੋੜ੍ਹੇ ਜਿਹੇ ਵੱਟ ਪਾ ਲੈਣੇ ਹੈਗੇ ਆ, ਅਤੇ ਹਲਕਾ ਜਿਹਾ ਪਿੰਚ ਕਰਕੇ ਆਪਾਂ ਉਹ ਲੜ ਦੇ ਥੋੜ੍ਹਾ ਜਿਹਾ ਉੱਪਰ ਰੱਖ ਦੇਣਾ ਜੀ ਇਹ। ਅਤੇ ਇੱਕ ਗੱਲ ਯਾਦ ਰੱਖੀ ਜਾਵੇ ਕਿ ਜਿਹੜਾ ਵੀ ਆਪਾਂ ਲੜ ਲਾਉਣਾ, ਲੜ ਨੂੰ ਪਹਿਲਾਂ ਪੂਰੀ ਚੰਗਾ ਚੰਗੀ ਤਰ੍ਹਾਂ ਖੋਲ੍ਹ ਲੈਣਾ ਜੀ ਆਪਾਂ ਨੇ। ਖੋਲ੍ਹਣ ਤੋਂ ਬਾਅਦ ਆਪਾਂ ਇਹਦੇ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਫਿਰ ਦੁਬਾਰਾ ਲੜ ਨੂੰ ਸੈੱਟ ਕਰਕੇ ਪੂਰਾ ਖੋਲ੍ਹ ਕੇ ਅਤੇ ਲੜ ਨੂੰ ਫਿਰ ਆਪਾਂ ਤੋਂ ਪਿੱਛੋਂ ਥੋੜ੍ਹਾ ਪਿੰਚ ਕਰਕੇ ਜਿਹੜਾ ਲੜ ਉੱਪਰ ਰੱਖਿਆ ਸੀ ਉਹਦੇ ਉੱਪਰ ਹੀ ਰੱਖ ਦੇਣਾ ਆਪਾਂ ਸੇਮ ਉੱਦਾਂ ਹੀ। ਅਤੇ ਤਰੀਕੇ ਨਾਲ ਸੈੱਟ ਕਰਕੇ ਹਲਕਾ ਜਿਹਾ ਫੇਰ ਪਿੰਚ ਕਰਨਾ ਆਪਾਂ ਨੇ। ਪਿੰਚ ਕਰਨ ਤੋਂ ਬਾਅਦ ਲੜ ਆਪਾਂ ਉਹਦੇ ਉੱਪਰ ਹਲਕਾ ਜਿਹਾ ਫੇਰ ਰੱਖ ਦੇਣਾ, ਹਲਕੇ ਜਿਹੇ ਆਪਾਂ ਵੱਟ ਪਾ ਲੈਣੇ ਆ। ਅਤੇ ਕੋਸ਼ਿਸ਼ ਕਰੋ ਵੀ ਸਾਡੇ ਜਿੰਨੇ ਵੀ ਸਰਦਾਰ ਭਰਾ ਨੇ ਆਪਣੇ ਚੈਨਲ 'ਤੇ ਪੱਗਾਂ ਦੀਆਂ ਵੀਡੀਓ ਬਣਾ ਬਣਾ ਜ਼ਰੂਰ ਪਾਇਓ, ਤਾਂ ਜੋ ਕਿ ਆਪਾਂ ਆਪਣੀ ਪੱਗ ਨੂੰ ਪ੍ਰਮੋਟ ਕਰ ਸਕੀਏ। ਅਤੇ ਸਾਰਿਆਂ ਨੂੰ ਰਲ ਮਿਲ ਕੇ ਹੰਦਾ ਮਾਰਨਾ ਪੈਣਾ ਜੀ ਆਪਣੇ ਜਿੰਨੇ ਵੀ ਸਰਦਾਰ ਭਰਾ ਨੇ ਜੀ। ਅਤੇ ਜੀ ਬਾਕੀ ਫੇਰ ਸੇਮ ਉੱਦਾਂ ਹੀ ਲੜ ਖਿੱਚ ਕੇ ਹਲਕਾ ਜਿਹਾ ਫੇਰ ਆਪਾਂ ਨੂੰ ਪਿੰਚ ਕਰਕੇ ਅਤੇ ਹਲਕਾ ਪਿੰਚ ਕੀ ਕਰਾਂਗੇ। ਅਤੇ ਵੱਟ ਵੈਸੇ ਆਪਾਂ ਪਹਿਲਾਂ ਹੀ ਪਾ ਸਕਦੇ, ਕਈ ਭਰਾ ਸਾਡੇ ਵੱਟ ਬਾਅਦ 'ਚ ਪਾਉਂਦੇ ਆ। ਹਲਕਾ ਪਿੰਚ ਕੀਤਾ ਅਤੇ ਲੜ ਨੂੰ ਆਪਾਂ ਉਹਦੇ ਉੱਪਰ ਫੇਰ ਦੁਬਾਰਾ ਆਪਾਂ ਰੱਖ ਦੇਣਾ ਆ, ਜਿੱਦਾਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਜੀ। ਅਤੇ ਪਰਨੇ ਦੀ ਜਿਹੜੀ ਲੰਬਾਈ ਹੈ ਜੀ ਉਹ ਸਾਢੇ ਚਾਰ ਮੀਟਰ ਦੀ ਹੈ ਜੀ। ਅਤੇ ਆਪਾਂ ਇਹ ਜਿੱਦਾਂ ਆਪਣੀ ਪੱਗ ਬੰਨ੍ਹਦੇ ਆ ਜੀ, ਆਪਾਂ ਉੱਦਾਂ ਪਰਨਾ ਬੰਨ੍ਹਦੇ ਪਏ ਹਾਂ। ਅਤੇ ਜੀ ਦੇਖੋ ਫੇਰ ਦੁਬਾਰਾ ਆਪਾਂ ਹਲਕੇ ਪਿੱਛੋਂ ਹਲਕਾ ਪਿੰਚ ਕਰਕੇ ਪੂਰਾ ਲੜ ਖੋਲ੍ਹ ਕੇ ਅਤੇ ਹਲਕਾ ਜਿਹਾ ਆਪਾਂ ਫੇਰ ਦੁਬਾਰਾ ਹਲਕਾ ਜਿਹਾ ਪਿੰਚ ਕਰਨਾ ਆ। ਅਤੇ ਹਲਕਾ ਪਿੰਚ ਜ਼ਿਆਦਾ ਨਹੀਂ ਕਰਨਾ ਆਪਾਂ, ਕਿਉਂਕਿ ਨਹੀਂ ਫਿਰ ਲੜ ਜਮੀ ਪਤਲਾ ਹੋ ਜਾਊਗਾ। ਅਤੇ ਹਲਕਾ ਜਿਹਾ ਬਸ ਅੰਗੂਠਾ ਰੱਖ ਕੇ ਆਪਾਂ ਥੋੜ੍ਹਾ ਪਿੰਚ ਕਰਕੇ ਅਤੇ ਸੈਟਿੰਗ ਕਰ ਲੈਣੀ ਹੈ। ਅਤੇ ਬਾਕੀ ਜਿੱਦਾਂ ਜੀ ਆ ਦੇਖੋ ਆਪਾਂ ਦੁਬਾਰਾ ਫੇਰ ਸੈਟਿੰਗ ਕਰ ਰਹੇ ਹਲਕੀ ਫੁਲਕੀ, ਅਤੇ ਨਾਲ ਦੀ ਨਾਲ ਸੈਟਿੰਗ ਆਪਾਂ ਨੂੰ ਕਰ ਲੈਣੀ ਚਾਹੀਦੀ ਹੈ, ਕਈ ਵਾਰ ਬਾਅਦ ਦੇ ਵਿੱਚ ਸੈਟਿੰਗ ਨਹੀਂ ਆਉਂਦੀ ਜੀ, ਜਿੱਦਾਂ ਵੀ ਤੁਸੀਂ ਦੇਖ ਰਹੇ ਹੋ।
ਬਾਕੀ ਇਸ ਦੁਬਾਰਾ ਫੇਰ ਆਪਾਂ ਪਿੰਚ ਕੀਤਾ ਲੜ ਪੂਰਾ ਖੋਲ੍ਹ ਕੇ ਅਤੇ ਦੁਬਾਰਾ ਆਪਾਂ ਸੇਮ ਉਹੀ ਚੀਜ਼ ਹਲਕਾ ਜਿਹਾ, ਦੇਖੋ ਹਲਕਾ ਜਿਹਾ ਪਿੰਚ ਕਰਨਾ, ਜ਼ਿਆਦਾ ਪਿੰਚ ਨਹੀਂ ਕਰਨਾ, ਹਲਕਾ ਜਿਹਾ ਅੰਗੂਠਾ ਰੱਖ ਕੇ ਬਸ ਅਤੇ ਲੜ ਨੂੰ ਫਿਰ ਆਪਾਂ ਉਹਦੇ ਉੱਪਰ ਲਾ ਦੇਣਾ ਆ। ਅਤੇ ਬਾਕੀ ਪੱਗ ਨੂੰ ਨਾਲ ਦੀ ਨਾਲ ਆਪਾਂ ਨਾਲੇ ਨਾਲ ਸੈੱਟ ਕਰੋ ਜੀ। ਹਲਕੀ ਜਿਹੀ ਉੱਪਰੋਂ ਪਿੰਚ ਕੀਤੀ ਅਤੇ ਕਿਉਂਕਿ ਪੱਗ ਨੂੰ ਨਾਲ ਦੀ ਨਾਲ ਸੈੱਟ ਕਰਨ ਦਾ ਇਹ ਫਾਇਦਾ ਹੁੰਦਾ ਕਿ ਕਈ ਵਾਰ ਪੱਗ ਨਾ ਬਾਅਦ ਦੇ ਵਿੱਚ ਸੈੱਟ ਨਹੀਂ ਹੁੰਦੀ। ਅਤੇ ਬਾਕੀ ਜਿਹੜਾ ਆਪਾਂ ਪਹਿਲਾ ਲੜ ਲਾਇਆ ਸੀ, ਉਹ ਲੜ ਨੂੰ ਪ੍ਰੋਪਰ ਚੰਗੀ ਤਰ੍ਹਾਂ ਖੋਲ੍ਹ ਕੇ ਆਪਣਾ ਸਿਰ ਢੱਕ ਲੈਣਾ ਜੀ ਆਪਾਂ ਨੇ, ਜਿੱਦਾਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਇਹਨੂੰ ਆਪਾਂ ਹੱਥ ਨਾਲ ਵੀ ਢੱਕ ਸਕਦੇ ਹਾਂ ਅਤੇ ਬਾਜ ਨਾਲ ਵੀ ਢੱਕ ਸਕਦੇ ਹਾਂ ਅਤੇ ਬਾਜ ਦੀ ਵਰਤੋਂ ਕਰ ਸਕਦੇ ਹਾਂ ਜੀ ਆਪਾਂ। ਅਤੇ ਲੜ ਚੰਗੀ ਤਰ੍ਹਾਂ ਵਿੱਚ ਪਾ ਕੇ ਅਤੇ ਆਪਾਂ ਲੜ ਨੂੰ ਪਿੱਛੋਂ ਖਿੱਚ ਲੈਣਾ ਜੀ, ਤਾਂ ਜੋ ਕਿ ਆਪਣਾ ਜਿਹੜਾ ਸਿਰ ਹੈ ਪ੍ਰੋਪਰ ਤਰੀਕੇ ਨਾਲ ਢੱਕਿਆ ਜਾਵੇ। ਇਹ ਜੀ ਪੱਗ ਸਟਾਈਲ ਪਰਨਾ ਆ, ਜਿੱਦਾਂ ਕਿ ਆਪਾਂ ਪੱਗ ਬੰਨ੍ਹਦੇ ਹੁੰਦੇ ਹਾਂ ਅਤੇ ਆਪਾਂ ਉੱਦਾਂ ਹੀ ਪਰਨਾ ਬੰਨ੍ਹ ਸਕਦੇ ਹਾਂ, ਕਿਉਂਕਿ ਪੱਗ ਕਈ ਭਰਾ ਸਾਡੇ ਸਾਢੇ ਅੱਠ ਮੀਟਰ ਦੀ ਬੰਨ੍ਹਦੇ ਆ। ਜੇ ਮੈਂ ਆਪਣੀ ਗੱਲ ਕਰਾਂ, ਮੈਂ ਪੱਗ ਬੰਨ੍ਹਦਾ ਜੀ ਸਾਢੇ ਸੱਤ ਮੀਟਰ ਦੀ ਅਤੇ ਇਹ ਮੇਰਾ ਪਰਨਾ ਆ ਅਤੇ ਪਰਨਾ ਮੈਂ ਬੰਨ੍ਹਦਾ ਆ ਸਾਢੇ ਚਾਰ ਮੀਟਰ ਦਾ। ਅਤੇ ਜਿਹੜਾ ਜੀ ਹੁਣ ਲਾ ਲਓ ਕਿ ਹਲਕਾ ਫਿਰ ਪਿੱਛੋਂ ਪਿੰਚ ਕਰਨਾ, ਆਪਣਾ ਲਾਸਟ ਲੜ ਹੈ ਜੀ ਇਹ। ਅਤੇ ਤਰੀਕੇ ਦੇ ਨਾਲ ਹਲਕਾ ਜਿਹਾ ਇਹਨੂੰ ਵੀ ਆਪਾਂ ਹਲਕਾ ਜਿਹਾ ਹੀ ਖਿੱਚਾਂਗੇ ਥੱਲੇ ਨੂੰ। ਜਿਹੜਾ ਲਾਸਟ ਵਾਲਾ ਉਹ ਪ੍ਰੋਪਰ ਆਪਾਂ ਧਿਆਨ ਨਾਲ ਧਿਆਨ ਦੇ ਨਾਲ ਲਾਉਣਾ, ਕਿਉਂਕਿ ਜਿਹੜੇ ਲਾਸਟ ਵਾਲਾ ਸਾਰੀ ਪੱਗ ਦੀ ਗਰੀਸ ਉਹੀ ਵਧੀਆ ਬਣਾਉਂਦਾ ਆ। ਦੇਖੋ ਜਿੱਦਾਂ ਕਿ ਮੈਂ ਹਲਕਾ ਜਿਹਾ ਥੱਲੋਂ ਖਿੱਚਿਆ ਹੈ। ਵੱਟ ਪਾਉਣ ਨੂੰ ਵੱਟ ਵੀ ਪਾ ਸਕਦੇ ਹਾਂ ਅਤੇ ਆਪਾਂ ਜਿਹੜਾ ਲਾਸਟ ਵਾਲਾ ਲੜ ਹੈ ਉਹ ਆਪਾਂ ਲੜ ਪਲੇਨ ਵੀ ਲਾ ਸਕਦੇ ਹਾਂ। ਅਤੇ ਜਿਹੜਾ ਆਪਣਾ ਲਾਸਟ ਲੜ ਹੈ ਜੀ, ਉਹ ਆਪਣੇ ਜਿਹੜਾ ਆਪਣਾ ਨੋਜ਼ ਹੈ, ਨੱਕ ਦੀ ਸੇਧ ਦੇ ਵਿੱਚ ਹੋਣਾ ਚਾਹੀਦਾ, ਮਤਲਬ ਕਿ ਪੁੱਠੀ ਵੀ ਬਣਨੀ ਚਾਹੀਦੀ ਹੁੰਦੀ ਹੈ ਜੀ। ਅਤੇ ਆਪਾਂ ਲੜ ਲਾਤਾ, ਬਾਕੀ ਜਿਹੜਾ ਲੜ ਸੀ ਆਪਾਂ ਆਪਣੇ ਪੱਗ ਦੇ ਵਿੱਚ ਰੱਖਤਾ ਸਾਰੇ ਲੜ ਨੂੰ ਅਤੇ ਹਲਕੀ ਜਿਹੀ ਸੈਟਿੰਗ ਕਰਕੇ ਪਿੱਛੋਂ ਲੜ ਆਪਾਂ, ਚਲੋ ਜੀ, ਇਹ ਆਪਣਾ ਜੀ ਪੱਗ ਬੰਨ੍ਹੀ ਗਈ ਆਪਣੀ ਪੱਗ ਸਟਾਈਲ ਪਰਨਾ। ਅਤੇ ਬਾਕੀ ਸਭ ਨੂੰ ਬੇਨਤੀ ਆ ਭਾਈ, ਜਿੰਨੇ ਵੀ ਸਾਡੇ ਭਰਾ ਨੇ ਪੱਗਾਂ ਬੰਨ੍ਹਦੇ ਆ ਆਪਣੇ ਆਪਣੇ ਪੇਜਾਂ ਵਾਲੇ, ਅਤੇ ਪੱਗ ਨੂੰ ਜ਼ਿਆਦਾ ਤੋਂ ਜ਼ਿਆਦਾ ਪ੍ਰਮੋਟ ਕਰੀਏ ਤਾਂ ਜੋ ਕਿ ਹਰ ਇੱਕ ਭਰਾ ਸਾਡਾ ਪੱਗ ਬੰਨੇ। ਅਤੇ ਬਾਕੀ ਮਾਲਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਵੀ। ਅਤੇ ਇਹ ਆਪਣਾ ਇੱਕ ਛੋਟਾ ਜਿਹਾ ਜ਼ਰੀਆ ਸੀਗਾ ਕਿ ਪਰਨਾ ਸਿਖਾਉਣ ਦਾ। ਬਾਕੀ ਕਿੱਦਾਂ ਲੱਗੀ, ਕਿੱਦਾਂ ਨਾ ਲੱਗੀ ਜੀ, ਸਾਨੂੰ ਜ਼ਰੂਰ ਦੱਸਿਓ। ਬਾਕੀ ਜੇਕਰ ਕੋਈ ਗਲਤੀ ਹੋਵੇ ਤਾਂ ਛੋਟਾ ਭਰਾ ਸਮਝ ਕੇ ਜੀ ਮਾਫ ਕਰਨਾ, ਕਿਉਂਕਿ ਕਈ ਵਾਰ ਕੁਝ ਚੀਜ਼ਾਂ ਬਣਾਉਂਦੇ ਹੋਏ ਕਈ ਵਾਰ ਗਲਤੀਆਂ ਹੋ ਜਾਂਦੀਆਂ, ਖੁਦ ਨੂੰ ਨਹੀਂ ਪਤਾ ਲੱਗਦਾ ਹੈ ਨਾ ਜੀ। ਅਤੇ ਬਾਕੀ ਗੁਰੂ ਮਹਾਰਾਜ ਸਭ ਨੂੰ ਚੜ੍ਹਦੀ ਕਲਾ ਰੱਖੇ ਜੀ।
ਬਾਕੀ ਪੱਗ ਕਿੱਦਾਂ ਲੱਗੀ ਜੀ, ਕਿੱਦਾਂ ਨਹੀਂ ਲੱਗੀ, ਤੇ ਕਮੈਂਟ ਸੈਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਜੇਕਰ ਕੁਝ ਨਾ ਸਮਝ ਆਵੇ ਤਾਂ ਵੀ ਦੱਸੋ, ਤੇ ਆਪਾਂ ਉਸ ਨੂੰ ਥੋੜ੍ਹਾ ਹੋਰ ਸੌਖੇ ਤਰੀਕੇ ਦੇ ਨਾਲ ਆਪਾਂ ਦੱਸ ਸਕਦੇ ਹਾਂ, ਕਿਉਂਕਿ ਇਹ ਸਾਡੀ ਡਿਊਟੀ ਹੈ, ਕਿਉਂਕਿ ਅਸੀਂ ਜ਼ਰੂਰ ਦੱਸਣਾ ਹੁੰਦਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਹਰ ਇੱਕ ਸਿਰ ਦੇ ਉੱਪਰ ਸਾਡੀ ਪੱਗ ਹੋਵੇ ਅਤੇ ਅਸੀਂ ਪੱਗ ਨੂੰ ਬੜਾ ਪ੍ਰਮੋਟ ਕਰਨਾ ਜੀ। ਗਲਤੀ ਹੋਵੇ ਤਾਂ ਮਾਫ਼ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।